ਸਰ, ਆਪਣਾ ਗੁੱਡ ਨੇਮ ਜੀ ਤੇ ਡੈਜ਼ਿਗਨੇਸ਼ਨ ਤੇ ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਆਖਰ ਕਾਰਨ ਕੀ ਹੈ?
ਸਭ ਤੋਂ ਪਹਿਲਾਂ ਇਹ ਜ਼ਰੂਰੀ ਸੀ ਕਿ ਅਸੀਂ ਪੋਡੀਅਮ ਤੇ ਬੈਠੇ ਡਾਕਟਰ ਐਚ.ਐਸ. ਬਾਠ, ਇਹ ਦੁਆਬਾ ਖਾਲਸਾ ਟਰਸਟ ਦੇ ਚੇਅਰਮੈਨ ਨੇ, ਪ੍ਰੈਜ਼ੀਡੈਂਟ ਨੇ। ਮਹਿੰਦਰ ਸਿੰਘ ਬਾਠ ਸਾਡੇ ਵਿੱਚ ਨੇ, ਉਹ ਚੇਅਰਮੈਨ ਨੇ। ਮੈਂ executive vice chairman Doaba group of colleges the, Sangha Sahib managing vice chairman Doaba group of colleges ਦੇ, ਰਮਨਜੀਤ ਬਾਠ ਇਹ ਡਾਇਰੈਕਟਰ ਨੇ ਦੁਆਬਾ ਗਰੁੱਪ ਆਫ ਕਾਲਜਸ ਦੇ, ਬਾਕੀ ਦੇ ਸਾਡਾ ਹਰਦੀਪ, ਇਹ ਸਾਰੇ ਬੈਠੇ ਨੇ, ਸਾਡੇ ਪਾਰਟ ਐਂਡ ਪਾਰਸਲ ਨੇ। ਬਾਕੀ ਇਹਨਾਂ ਨੇ ਜਿਵੇਂ ਆਪਾਂ ਤੁਸੀਂ ਦੱਸ ਹੀ ਰਹੇ ਸੀਗੇ ਪ੍ਰੈਸ ਕਾਨਫਰੰਸ, ਚਲੋ ਸਾਡੇ ਇਹ ਸੈੱਲ ਜਿਹੜਾ ਸਾਡਾ ਐਡਮਿਸ਼ਨ ਸੈੱਲ ਹੈ, ਸੋ ਇਹਨਾਂ ਦੀ ਆਊਟਰੀਚ ਮੈਕਸਿਮਮ ਹੈਗੀ ਹੈ। ਈਵਨ ਕੱਲ੍ਹ ਵੀ ਪ੍ਰੋਗਰਾਮ ਕਰਵਾ ਰਹੇ ਸੀਗੇ। ਤੇ ਅੱਜ ਦਾ ਜਿਹੜਾ ਸਾਡਾ ਇਹ ਪ੍ਰੈਸ ਕਾਨਫਰੰਸ ਦਾ ਮੰਤਵ ਜਿਹੜਾ ਉਹ ਇਹ ਹੈਗਾ ਕਿ ਤੁਹਾਨੂੰ ਸਾਰਿਆਂ ਨੂੰ ਇਹ ਤੁਹਾਡੇ ਇਲਾਕੇ ਦੇ ਵਿੱਚ, ਆਪਾਂ ਸਾਰੇ ਇਲਾਕੇ ਨੂੰ ਬਿਲੋਂਗ ਕਰਦੇ ਹਾਂ ਜੀ, ਇਸ ਇਲਾਕੇ ਦੀ ਸੇਵਾ ਕਰ ਰਹੇ ਹਾਂ, ਤੁਸੀਂ ਵੀ ਕਰ ਰਹੇ ਹੋ, ਅਸੀਂ ਵੀ ਕਰ ਰਹੇ ਹਾਂ ਜਿਸ ਤਰ੍ਹਾਂ ਦਾ। ਸੋ ਬਹੁਤ ਵੱਡੀ ਇੱਕ ਉਪਲਬਧੀ ਸਾਨੂੰ ਮਿਲੀ ਹੈ ਕਿ ਜਿਹਦੇ ਵਿੱਚ ਸਾਡੇ ਕੋਲ ਲਾ ਜਿਹੜਾ ਹੈ ਉਹ ਕੋਰਸ ਸਾਡੇ ਕੋਲ ਦੁਆਬਾ ਗਰੁੱਪ ਆਫ ਕਾਲਜਸ ਦੇ ਵਿੱਚ ਉਹਦੀ ਪਰਮਿਸ਼ਨ ਮਿਲੀ ਹੈ। ਇਹਦੇ ਵਿੱਚ ਦੋ, ਇੱਕ ਐਲਐਲਬੀ ਜਿਹੜੀ ਹੈ ਇੱਕ 5 ਸਾਲ ਦੀ ਹੈ, ਇੱਕ ਐਲਐਲਬੀ ਜਿਹੜੀ ਹੈ ਉਹ 3 ਸਾਲ ਦੀ ਹੈ। ਜਿਹੜੀ ਗ੍ਰੈਜੂਏਸ਼ਨ ਤੋਂ ਬਾਅਦ ਹੈ ਉਹ 3 ਸਾਲ ਦੀ ਹੈਗੀ ਹੈ, ਜਿਹੜੀ ਪਲੱਸ 2 ਤੋਂ ਬਾਅਦ ਹੈਗੀ ਉਹ 5 ਸਾਲ ਦੀ ਹੈ, ਇੰਟੀਗ੍ਰੇਟਿਡ ਜਿਹਨੂੰ ਕਹਿ ਦਿੰਦੇ ਆਪਾਂ ਐਲਐਲਬੀ। ਸੋ ਹਾਂਜੀ, ਹਾਂ, ਬੀਏਐਲਐਲਬੀ ਜਿਹਨੂੰ ਕਹਿ ਦਿੰਦੇ ਆਪਾਂ ਜੀ। ਹਾਂ, ਤੇ ਉਹਦੀਆਂ ਪਰਮਿਸ਼ਨਸ ਵੀ ਸਾਰੀਆਂ ਸਾਡੇ ਕੋਲ, ਮਤਲਬ ਕਹਿ ਲਓ ਵੀ ਕੱਲ੍ਹ ਹੀ ਸਾਰੀਆਂ ਪਰਮਿਸ਼ਨਸ ਆਈਆਂ ਨੇ। ਸੋ ਉਹਦੀਆਂ ਅੱਜ ਹੀ ਡਾਕਟਰ ਜੈਤਲੀ ਔਰ ਸਾਡਾ ਸਾਰਾ ਹੀ ਪਰਿਵਾਰ ਜਿਹੜਾ ਵੀ ਐਸੋਸੀਏਟਡ ਸੀਗਾ ਇਸ ਸੈਗਮੈਂਟ ਦੇ ਨਾਲ, ਸਾਰਾ ਕੁਝ ਲੱਗੇ ਹੋਏ ਸੀ। ਔਰ ਮੇਰਾ ਖਿਆਲ ਐਕਸੈਪਸ਼ਨਲੀ ਇਸ ਸਾਲ ਦੇ ਵਿੱਚ ਸਾਨੂੰ ਪਰਮਿਸ਼ਨ ਮਿਲੀ ਹੈ, ਕਿਉਂਕਿ ਮੇਰੇ ਖਿਆਲ ਸਾਡੇ ਸਾਥੀਆਂ ਨੇ ਸਾਰਿਆਂ ਨੇ ਅਪਲਾਈ ਕੀਤਾ ਹੋਇਆ ਸੀਗਾ, ਕਾਲਜਸ ਜਿਹੜੇ ਵਿਸਿਨਿਟੀ ਦੇ ਜਿੰਨੇ ਵੀ ਹੈਗੇ ਆ ਉਹਨੇ ਵੀ, ਹਾਂਜੀ। ਤੇ ਔਰ ਅਗਲੇ 3 ਸਾਲ ਦਾ ਬਾਰ ਕੌਂਸਲ ਆਫ ਇੰਡੀਆ ਨੇ ਇਹਦੇ ਤੇ ਬੈਨ ਲਾਤਾ ਕਿ ਅਗਲੇ 3 ਸਾਲ ਕਿਸੇ ਨੂੰ ਵੀ ਇਹ ਕੋਰਸ ਜਿਹੜਾ ਨਹੀਂ ਦਿੱਤਾ ਜਾਵੇਗਾ। So exceptionally we are thankful to the Almighty, Waheguru ਦਾ ਸ਼ੁਕਰ ਕਰਦੇ ਹਾਂ ਵੀ ਚਲੋ ਠੀਕ ਹੈ, ਬੱਚਿਆਂ ਨੂੰ, ਚਲੋ ਬੱਚੇ ਇੱਥੇ ਸਾਡੇ ਕੋਲ ਲਾ ਕਰਨਗੇ, ਵਕੀਲ ਬਣਨਗੇ, ਇਹਨਾਂ ਦੇ ਐਵੇਨਿਊਜ਼ ਵੀ ਅੱਛੇ ਹੈਗੇ, ਤੁਹਾਨੂੰ ਪਤਾ ਸਾਰਿਆਂ ਦੇ ਹੀ। ਸੋ ਆਲੇ ਦੁਆਲੇ ਦੇ ਜਿੰਨੇ ਵੀ ਤੁਹਾਡੇ ਵੀ ਕੋਈ ਐਸੋਸੀਏਟ ਹੋਣ, ਅਜੇ ਮੈਂ ਕਿਹਾ ਕੋਈ ਸੀਟਾਂ ਰਹਿੰਦੀਆਂ ਹੋਣੀਆਂ ਤੇ ਬੇਸ਼ੱਕ ਤੁਸੀਂ ਜਿੰਨੀ ਮਰਜ਼ੀ ਲਿਆਓ। ਇਹ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਥੋੜ੍ਹੀਆਂ ਬਹੁਤੀਆਂ ਸੀਟਾਂ ਅਜੇ ਥੋੜ੍ਹੀਆਂ ਹੈਗੀਆਂ ਸੰਘਾ ਸਾਹਿਬ, ਹਨ, ਹਾਂ, ਤੇ ਉਹਦੇ ਵਿੱਚ ਆਪਾਂ ਉਹਨਾਂ ਨੂੰ ਐਂਟਰਟੇਨ ਕਰ ਸਕਦੇ ਹਾਂ। ਹੁਣੇ ਵੀ ਜਿਸ ਤਰ੍ਹਾਂ ਕੱਲ੍ਹ ਕੋ ਥੋੜਾ ਇੱਥੇ ਕਾਨੂੰਗੋ ਕੋ ਪਟਵਾਰੀ ਜਿਸ ਤਰ੍ਹਾਂ ਉਹਨਾਂ ਨੂੰ ਪਤਾ ਲੱਗਾ ਤਾਂ ਸਾਨੂੰ ਕਹਿੰਦੇ, ਅਸੀਂ ਤਾਂ ਐਂਟਰਟੇਨ ਕਰਦੇ ਹੀ ਕਰਦੇ ਹਾਂ, ਹਰ ਤਰ੍ਹਾਂ ਨਾਲ ਕਰਦੇ ਹਾਂ, ਕਿਸੇ ਤਰ੍ਹਾਂ ਦਾ ਕੋਈ ਵੀ ਆਵੇ, ਈਵਨ ਥੰਡਰ ਜ਼ੋਨ ਜੇ ਕੋਈ ਕਿਸੇ ਤਰ੍ਹਾਂ ਦੀ ਵੀ ਸਾਨੂੰ, ਉਹ ਵੀ ਤੁਹਾਡਾ ਸਿਸਟਰ ਕੰਸਰਨ ਹੈਗਾ, ਜਿਸ ਤਰ੍ਹਾਂ ਬਾਠ ਸਾਹਿਬ ਨੇ ਦੱਸਿਆ, ਰਾਹੋਂ ਕੈਂਪਸ ਹੈਗਾ। ਸੋ ਮੇਰਾ ਖਿਆਲ ਤੇ ਸਾਡਾ ਤਾਂ ਭਾਈਚਾਰਾ ਇੰਨਾ ਕੁ ਵਧੀਆ ਹੈਗਾ, ਸਾਰਿਆਂ ਨਾਲ ਹੀ ਫਸਟ ਕਲਾਸ ਹੈ ਕਿ ਚਲੋ ਕਿਸੇ ਵੇਲੇ ਕਮਿਊਨੀਕੇਸ਼ਨ ਗੈਪ ਜਿਹੜਾ ਆਪਾਂ ਚੈਪਟਰ ਕਲੋਜ਼ ਹੀ ਕਰ ਦਿੱਤਾ। ਸੋ ਇਸ ਕਰਕੇ ਜੇ ਸ਼ੁਰੂਆਤ ਵੀ ਹੈਗੀ ਆ ਤੇ ਮੇਰਾ ਖਿਆਲ ਆ ਵੀ ਆਪਾਂ ਇਹਨੂੰ ਪੀਰੀਓਡੀਕਲ ਰੱਖ ਲੈਂਦੇ ਹਾਂ ਆਪਾਂ, ਹਨਾ? ਆਪਾਂ ਇਹਨੂੰ ਪੀਰੀਓਡੀਕਲੀ ਰੱਖ ਲੈਂਦੇ ਹਾਂ, ਆਪਾਂ ਮਿਲਦੇ ਰਹੀਏ। ਹੋਰ ਵੀ ਬਥੇਰੀਆਂ ਐਜੂਕੇਸ਼ਨ ਦੇ ਵਿੱਚ ਤੇ ਬਹੁਤ ਕੁਝ ਹੁੰਦਾ ਸੀ। ਚਲੋ ਉੱਪਰਲੇ ਲੈਵਲ ਤੇ ਚੰਡੀਗੜ੍ਹ ਬੈਠ ਕੇ ਤੇ ਬਥੇਰੇ ਮਸਲੇ ਵੀ ਉੱਥੇ ਆਪਾਂ ਬੈਠ ਕੇ ਹੱਲ ਕਰਦੇ ਹਾਂ। ਸਾਡੀਆਂ ਪ੍ਰੋਬਲਮਾਂ ਵੀ ਬਹੁਤ ਜ਼ਿਆਦਾ ਹੁੰਦੀਆਂ ਨੇ। ਈਵਨ ਬਿਲਕੁਲ ਕੱਲ੍ਹ ਹੀ ਅਸੀਂ ਐਡਵੋਕੇਟ ਕੋਲ ਬੈਠ ਕੇ, ਚੇਤਨ ਮਿੱਤਲ, ਤੁਹਾਨੂੰ ਪਤਾ ਕਿ ਲੀਡਿੰਗ ਐਡਵੋਕੇਟ ਨੇ, ਤੁਹਾਨੂੰ ਪਤਾ ਕਿ ਸਭ ਤੋਂ ਜਿਸ ਤਰ੍ਹਾਂ ਬਾਠ ਸਾਹਿਬ ਦੱਸਣ ਹੀ ਲੱਗੇ ਸੀਗੇ ਕਿ ਜਿਹੜਾ ਹਾਲਾਤ 12 ਤੋਂ ਔਨਵਰਡਸ ਜਿਹੜੇ ਆ ਸਾਡੇ, ਉਹ ਬਹੁਤੇ ਵਧੀਆ ਨਹੀਂ ਆਏ ਰਹੇ, ਕਿਉਂਕਿ ਇੱਕ ਤਾਂ ਬੱਚੇ ਬਾਹਰ ਜਾਣੇ ਸ਼ੁਰੂ ਹੋ ਗਏ ਔਰ ਬੱਚੇ ਵੀ ਜਾਂਦੇ ਸੀ ਪਲੱਸ 2 ਤੋਂ ਬਾਅਦ। ਤੁਸੀਂ ਇਹ ਦੇਖ ਲਓ ਕਿ ਤਕਰੀਬਨ ਸਾਰੇ ਪੰਜਾਬ ਦੀਆਂ ਇੰਸਟੀਟਿਊਸ਼ਨਸ ਨੂੰ ਉਹਦੀ ਪ੍ਰੋਬਲਮ ਆਈ, ਕਿਉਂਕਿ ਸਾਨੂੰ ਜੇ ਗ੍ਰੈਜੂਏਸ਼ਨ ਕਰਕੇ ਜਾਵੇ ਫਿਰ ਇਹਨਾਂ ਇੰਸਟੀਟਿਊਸ਼ਨਸ 'ਚ ਕੋਈ ਫਰਕ ਨਹੀਂ ਸੀ ਹੋਣਾ। ਔਰ ਉਹਦਾ ਜਿਹੜਾ ਬਾਈ ਪ੍ਰੋਡਕਟ ਇਹ ਨਿਕਲਿਆ ਕਿ ਉਹ ਬੱਚਿਆਂ ਦਾ ਵੀ ਕੋਈ ਫਾਇਦਾ ਨਹੀਂ ਉੱਥੇ ਜਾ ਕੇ ਹੋਇਆ। ਉਹਨਾਂ ਕੰਟਰੀਆਂ ਨੇ ਦੇਖ ਲਓ ਕਿਸ ਤਰ੍ਹਾਂ ਡਿਪੋਰਟ ਕੀਤੇ, ਆਪਾਂ ਸਾਰਿਆਂ ਨੂੰ ਪਤਾ, ਲੋੜ ਨਹੀਂ ਦੱਸਣ ਦੀ। ਨਾ ਬੱਚੇ ਦਾ ਫਾਇਦਾ ਹੋਇਆ, ਨਾ ਪੇਰੈਂਟਸ ਦਾ ਫਾਇਦਾ ਹੋਇਆ, ਨਾ ਸਾਡੀ ਕੰਟਰੀ ਨੂੰ ਫਾਇਦਾ ਹੋਇਆ, ਨਾ ਸਾਡੀ ਇੰਸਟੀਟਿਊਸ਼ਨਸ ਨੂੰ ਉਹਦਾ ਫਾਇਦਾ ਹੋਇਆ। ਉਹ ਹੁਣ ਜਦੋਂ ਸਾਰੇ ਪਲੱਗ ਕੀਤੇ, ਕੁਦਰਤ ਦਾ ਬੜਾ ਇੱਕ ਅਸੂਲ ਆ, ਕੋਈ ਵੀ ਚੀਜ਼ ਜਿਹੜੀ ਉਹਨੂੰ ਰਿਡਰੈਸ ਕਰਨੀ ਹੈ ਤੇ ਕੋਈ ਨਾ ਕੋਈ ਹਾਲਾਤ ਉਸ ਤਰ੍ਹਾਂ ਦੇ ਪੈਦਾ ਕਰ ਦਿੰਦੀ ਹੈ। ਸੋ ਉਹ ਜਿਹੜਾ ਇਸ ਵੇਲੇ 20-25% ਦੀ ਇਨਕਰੀਜ਼ ਤਕਰੀਬਨ ਸਾਰੇ ਪੰਜਾਬ ਦੇ ਵਿੱਚ ਅਸੀਂ ਮੀਟਿੰਗਾਂ ਕਰਦੇ ਹਾਂ ਤੇ ਉਹੀ ਅਸੀਂ ਇਹੀ ਮਸਲੇ ਲੈ ਕੇ ਆਪਾਂ ਪਾਰਲੀਮੈਂਟ ਵਿੱਚ ਵੀ ਗਏ ਸੀ, ਉਹਨਾਂ ਨੂੰ ਵੀ ਦੱਸਿਆ ਕਿ ਸਾਡੀਆਂ ਪ੍ਰੋਬਲਮਸ ਜਿਹੜੀਆਂ ਨੇ ਕੁਝ ਇਸ ਤਰ੍ਹਾਂ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੀ ਪ੍ਰੋਬਲਮ ਜਿਹੜੀ ਹੈ, ਜਿਹਦੇ ਵਿੱਚ ਸਾਰੀਆਂ ਹੀ ਨਾ ਸੈਲਫ ਫਾਈਨਾਂਸਡ ਇੰਸਟੀਟਿਊਸ਼ਨਸ ਆਪਾਂ ਹੈਗੇ ਆ, ਸਾਨੂੰ ਕਿਤੋਂ ਕੋਈ ਏਡ ਨਹੀਂ, ਪ੍ਰਾਈਵੇਟ ਅਨਏਡਡ ਸੈਲਫ ਫਾਈਨਾਂਸਡ ਆਪਾਂ ਸਾਰੀਆਂ ਜਿੰਨੀਆਂ ਇੰਸਟੀਟਿਊਸ਼ਨਸ। ਔਰ ਅਸੀਂ ਜਿਹੜੀ ਐਜੂਕੇਸ਼ਨ ਦੇ ਰਹੇ ਹਾਂ ਉਹ ਤਕਰੀਬਨ 85%, ਅਸੀਂ ਸੈਂਟਰ 'ਚ ਵੀ ਇਹੀ ਦੱਸ ਕੇ ਆਏ ਹਾਂ ਕਿ ਅਨਏਡਡ ਜਿਹੜੀਆਂ ਇੰਸਟੀਟਿਊਸ਼ਨਸ ਨੇ ਅਸੀਂ ਸਾਡੇ ਵਰਗੀਆਂ 85% ਅਸੀਂ ਪੰਜਾਬ ਦੇ ਵਿੱਚ ਵੀ ਔਰ ਦੇਸ਼ ਦੇ ਵਿੱਚ ਵੀ ਆਪਾਂ ਐਜੂਕੇਸ਼ਨ ਦੇ ਰਹੇ ਹਾਂ, ਸਿਰਫ 15% ਸਰਕਾਰੀ ਤੇ ਗਵਰਨਮੈਂਟ ਹੈਗੀਆਂ ਨੇ। ਸੋ ਉਹਦੇ ਵਿੱਚ ਜਿਹੜੀ ਪ੍ਰੋਬਲਮ ਜਿਸ ਤਰ੍ਹਾਂ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੀ ਹੈ, ਪੰਜਾਬ ਦੇ ਵਿੱਚ ਤੁਹਾਨੂੰ ਮੇਰੇ ਖਿਆਲ ਇਹ ਦੇਖ ਲਓ ਕਿ 3 ਸਾਲ ਦਾ ਜਿਹੜਾ 17 ਤੋਂ ਲੈ ਕੇ 20 ਤੱਕ ਦਾ, ਤੁਸੀਂ ਬਥੇਰਾ ਪੜ੍ਹਦੇ ਵੀ ਹੋਣੇ, ਸੁਣਦੇ ਵੀ ਹੋਣੇ, ਉਹਦਾ ਵੀ ਇਹਦੇ 40% ਸਾਨੂੰ ਮਿਲਿਆ 17 ਤੋਂ ਲੈ ਕੇ 20 ਤੱਕ ਦੇ ਪੈਸੇ। ਔਰ ਉਸ ਤੋਂ ਬਾਅਦ 25 ਆ ਗਈ, 26 ਆ ਗਈ, 60% ਵਾਸਤੇ ਸਾਨੂੰ ਕੋਰਟ 'ਚ ਜਾਣਾ ਪੈਂਦਾ। ਕੱਲ੍ਹ ਫੇਰ ਅਸੀਂ ਕੋਰਟ ਦੇ ਵਿੱਚ ਉਹਦੀ, ਯਾਨੀ ਪੰਜਾਬ ਗਵਰਨਮੈਂਟ ਦੇ ਖਿਲਾਫ ਸਾਨੂੰ ਉਹ ਜਾਣਾ ਪੈ ਗਿਆ, ਉਹਦੇ ਵਾਸਤੇ ਕੰਟੈਂਪਟ ਵਿੱਚ ਜਾਣਾ ਪੈ ਗਿਆ, ਕਿਉਂਕਿ ਇੱਕ ਵਰਡਿਕਟ ਹੋਇਆ ਸੀਗਾ ਪੰਜਾਬ ਯੂਨੀਵਰਸਿਟੀ ਦਾ ਵੀ, ਔਰ ਮੇਰੇ ਖਿਆਲ ਸਾਡੇ ਬਾਰੇ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਉਹਦਾ ਹਨਾ, ਕਿ 30 ਜੂਨ ਤੱਕ ਇਹਨਾਂ ਦੇ ਬਕਾਇਆ ਪੈਸੇ ਦਿਓ, ਤੇ ਉਹ ਉਹਨਾਂ ਨੇ ਨਹੀਂ ਦਿੱਤੇ ਰਾਤ, ਫਿਰ ਅਸੀਂ ਉਹੀ ਵੀ ਕੰਟੈਂਪਟ ਦੇ ਵਿੱਚ। ਸੋ ਕਹਿਣ ਤੋਂ ਭਾਵ ਇਹ ਹੈਗਾ ਕਿ ਪ੍ਰੋਬਲਮਸ ਤਾਂ ਜਿਹੜੀਆਂ ਨੇ ਉਹ ਹੈਗੀਆਂ ਸਾਰੀਆਂ ਬਥੇਰੀਆਂ ਸਾਡੀਆਂ, ਬਟ ਉਹਦੇ ਬਾਵਜੂਦ ਵੀ ਜਿਸ ਤਰ੍ਹਾਂ ਕਹਿੰਦੇ ਆ ਵੀ ਬੈਠੋ ਜੀ, ਅਸੀਂ ਤਾਂ ਉਸ ਗੱਲ 'ਚ ਵਿਸ਼ਵਾਸ ਕਰਦੇ ਹਾਂ ਕਿ फिर सुबह भी आएगी पैगाम खुशी लेकर, गम की हर रात को ढलना होगा।
ਸਰ, ਜਿਸ ਤਰ੍ਹਾਂ ਦੁਆਬਾ ਗਰੁੱਪ ਆਫ ਕਾਲਜ ਦੇ ਵਿੱਚ ਕਾਫੀ ਵਿਦਿਆਰਥੀ ਪੜ੍ਹ ਰਹੇ ਨੇ ਤੇ ਕਿਸੇ ਦਾ ਮੈਕਸਿਮਮ ਪੈਕੇਜ ਕਿੰਨਾ ਰਿਹਾ ਸੈਲਰੀ ਦਾ, ਉਹਦੇ ਬਾਰੇ ਵੀ ਸਰ ਕੋਈ ਨਾ ਕੋਈ ਜਾਣਕਾਰੀ।
ਸਾਡੇ
ਕਿਉਂਕਿ ਪਲੇਸਮੈਂਟ ਦਾ ਜ਼ਿਆਦਾਤਰ ਪੇਰੈਂਟਸ ਨੂੰ ਇਹ ਹੁੰਦਾ ਵੀ ਪਲੇਸਮੈਂਟ ਹੋ ਜਾਵੇ ਬੱਚੇ ਦੀ ਕਿਸੇ ਨਾ।
ਬਿਲਕੁਲ ਉਸੇ ਤਰ੍ਹਾਂ ਜਿਸ ਤਰ੍ਹਾਂ ਸੰਘਾ ਸਾਹਿਬ, ਬਾਠ ਸਾਹਿਬ ਉਹੀ ਗੱਲ ਕਰ ਰਹੇ ਸੀ, 12 ਤੋਂ ਔਨਵਰਡ ਤੁਸੀਂ ਬਾਹਰ ਸਾਡਾ ਗੈਲੈਕਸੀ ਬੋਰਡ ਦੇਖੋ, ਯਾਨੀ there was a time 12-13 ਦੇ ਵਿੱਚ ਸਾਡੇ ਇੱਥੇ ਇੱਕ 7 ਦਿਨ ਲਗਾਤਾਰ placement drive, joint placement drive ਚੱਲੀ ਔਰ ਮੇਰਾ ਖਿਆਲ ਹੈ ਕਿ ਇੰਨੇ ਜ਼ਿਆਦਾ ਕੰਪਨੀਆਂ ਜਿਹੜੀਆਂ ਐਕਸੈਂਚਰ ਵਰਗੀਆਂ ਕੰਪਨੀਆਂ ਇੱਥੋਂ 240 ਦੀ ਪਲੇਸਮੈਂਟ ਲੈ ਕੇ ਗਏ ਸੀਗੇ। ਔਰ ਉਸ ਤੋਂ ਬਾਅਦ 12-13 ਤੋਂ ਬਾਅਦ ਇਹ ਗ੍ਰਾਫ ਡਾਊਨ ਗਿਆ ਔਰ ਉਸ ਤੋਂ ਬਾਅਦ ਜਿਹੜਾ ਹੁਣ ਮੈਂ ਕਿਹਾ 2-3 ਸਾਲ ਤੋਂ ਇਹ ਬਹੁਤ ਫਸਟ ਕਲਾਸ ਜਿਹੜਾ ਹੈ ਇਹ ਅਪ ਹੋ ਰਿਹਾ। ਸਾਡੇ ਬੱਚੇ ਐਲੂਮਨਸ ਜਿਹੜੇ ਸਾਡੇ ਬਹੁਤ ਹੀ ਵਧੀਆ ਅੱਛੇ ਅੱਛੇ ਜਿਹੜੇ ਨਾ ਹੁਣ ਸਾਲਾਂ ਦੇ ਵਿੱਚ ਜਾ ਰਹੇ ਆ ਔਰ ਵਧੀਆ ਵਧੀਆ ਪੈਕੇਜ 25 ਲੱਖ ਦਾ, 50 ਲੱਖ ਦਾ, 1 ਕਰੋੜ ਤੱਕ ਦੇ ਪੈਕੇਜ ਦੇ ਵਿੱਚ ਵੀ ਬੱਚੇ ਜਿਹੜੇ ਸਾਡੇ ਉਹ ਫਸਟ ਕਲਾਸ ਜਾ ਰਹੇ ਨੇ। ਅਸੀਂ ਉਹਨਾਂ ਨੂੰ ਸ਼ੇਪ ਹੀ ਇਸ ਤਰ੍ਹਾਂ ਕਰਦੇ ਆ ਕਿ ਇਕੱਲੀ ਐਜੂਕੇਸ਼ਨ ਨਹੀਂ, ਸਾਡੇ ਕੋਲ ਇਹੋ ਜਿਹੇ ਸੈੱਲ ਹੈਗੇ ਆ ਕਿ ਉਹਦੀ ਆਪਾਂ ਇੱਕ ਪਹਿਲਾਂ ਫੋਟੋ ਲੈਂਦੇ ਹਾਂ ਜਦੋਂ ਐਡਮਿਸ਼ਨ ਲੈਂਦਾ ਔਰ ਉਸ ਤੋਂ ਬਾਅਦ ਜਦੋਂ ਪਾਸ ਆਊਟ ਹੋ ਕੇ ਜਾਂਦਾ, ਉਹਦੀ ਉਹ ਫੋਟੋ ਦੋਨੋਂ ਕੰਪੇਅਰ ਕਰਕੇ ਪਤਾ ਲੱਗ ਜਾਂਦਾ ਕਿ ਉਹਦੀ ਪਰਸਨੈਲਿਟੀ ਦੇ ਵਿੱਚ ਕਿੰਨੀ ਇੰਪਰੂਵਮੈਂਟ ਆਈ ਹੈ। ਸੋ ਉਹਨੂੰ ਉਹਦੀ ਐਜੂਕੇਸ਼ਨ ਤਾਂ ਸੇਮ ਹੈ, ਉਹਨੂੰ ਇਹੀ ਕਹੀਦਾ ਕਿ ਤੂੰ ਆਪਣੇ ਆਪ ਨੂੰ ਮਾਰਕੀਟ ਕਰਨਾ, ਯਾਨੀ ਬੇਸ਼ੱਕ ਜੋ ਮਰਜ਼ੀ ਵੀ ਮੇਰੇ ਕੋਲ ਹੋਵੇ, ਜੇ ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦਾ ਜਾਂ ਕਨਵੇ ਨਹੀਂ ਕਰ ਸਕਦਾ, ਜਿਹਨੂੰ ਆਪਾਂ ਕਮਿਊਨੀਕੇਸ਼ਨ ਸਕਿੱਲ ਤੇ ਫੋਕਸ ਕਰਦੇ ਹਾਂ। ਸੋ ਉਹ ਸੈਗਮੈਂਟ ਸਾਡੇ ਕੋਲ ਇੱਥੇ ਕਮਿਊਨੀਕੇਸ਼ਨ ਸਕਿੱਲ ਦਾ ਐਸਟੈਬਲਿਸ਼ਡ ਆ, ਜਿਹਦੇ ਕਰਕੇ ਉਹਨਾਂ ਦਾ ਵੀ ਹੁਣ ਥੋੜ੍ਹਾ ਜਿਹਾ ਕਹਿ ਲਓ ਵੀ ਰਿਸੈਪਟਿਵਿਟੀ ਵਧੀ ਹੋਈ ਹੈ ਬੱਚਿਆਂ ਦੀ ਵੀ ਤੇ ਹਾਲਾਤ ਵੀ ਬੜੇ ਸੋਹਣੇ ਬਣੇ ਹੋਏ ਆ। ਇਹ ਬਹੁਤ ਜ਼ਿਆਦਾ ਇੰਪਰੂਵਮੈਂਟ ਹੋਣ ਜਾ ਰਹੀ ਹੈ।
ਮੈਂ ਸਰ, ਇੱਕ ਚੀਜ਼ ਮੈਂ ਪੁੱਛਣੀ ਚਾਹੁੰਦਾ ਕਿ ਜੇ ਕਿੰਨੇ ਪਰਸੈਂਟ ਦੇ ਬੱਚੇ ਨੂੰ ਇਸ ਟਾਈਮ ਐਜੂਕੇਸ਼ਨ ਤੁਹਾਡੇ ਵੱਲੋਂ ਫ੍ਰੀ ਦਿੱਤੀ ਜਾ ਰਹੀ ਹੈ?
ਉਹ ਵੀ ਸੈਗਮੈਂਟ ਬਹੁਤ ਵਧੀਆ ਸੀ। ਹਮੇਸ਼ਾ ਹੀ ਵੀ ਇਹਨਾਂ ਦਾ ਕੱਲ੍ਹ ਪਰਸੋਂ ਵੀ ਕੋਈ ਦੇਖਿਆ WhatsApp ਜਿਹੜੇ ਉੱਥੇ ਬੰਗਿਆਂ ਤੋਂ ਆਏ ਹੋਏ ਸੀ, ਉਹ ਵੀ ਇਹੀ ਗੱਲ ਪੁੱਛਦੇ ਸੀ। ਬਹੁਤ ਵਧੀਆ ਸਵਾਲ ਹੈ ਇਸ ਗੱਲ ਦਾ। ਦੇਖੋ, ਇਹ ਦੁਆਬਾ ਖਾਲਸਾ ਟਰਸਟ ਜਿਹੜਾ ਸਾਡਾ, ਜਿਹਦੇ ਅੰਦਰ ਸਾਰੀਆਂ ਦੁਆਬਾ ਗਰੁੱਪ ਆਫ ਕਾਲਜਸ ਚੱਲਦੀਆਂ, ਅਸੀਂ ਦਾਅਵੇ ਨਾਲ ਇਹ ਕਹਿ ਸਕਦੇ ਹਾਂ ਕਿ ਕਿਸੇ ਨੂੰ ਫਾਈਨੈਂਸ਼ੀਅਲ ਪ੍ਰੋਬਲਮ ਕਰਕੇ ਇਹ ਨਹੀਂ ਹੋ ਸਕਦਾ ਕਿ ਉਹਦੀ ਐਜੂਕੇਸ਼ਨ ਜਿਹੜੀ ਹੈ ਰੁਕ ਜੂਗੀ ਕਦੀ ਵੀ ਕਿਸੇ ਨੂੰ। ਵੀ are so generous ਕਿ ਵੀ ਆਰ, ਯਾਨੀ ਸਾਡਾ ਮੋਟਿਵ ਇਕਨੋਮਿਕ ਨਹੀਂ ਹੈਗਾ, ਸਾਡਾ ਮੋਟਿਵ ਜਿਹੜਾ ਉਹ ਸੋਸ਼ੀਓ ਇਕਨੋਮਿਕ ਹੈ। ਸੋਸ਼ੀਓ ਇਕਨੋਮਿਕ ਮਤਲਬ ਕਹਿਣ ਤੋਂ ਭਾਵ ਇਹ ਹੈਗਾ ਕਿ ਈਵਨ ਇੱਥੇ ਸਾਡੇ ਕੋਲ ਐਸਪੀ ਸਿੰਘ ਓਬਰਾਏ, ਭਾਈ ਸਾਹਿਬ ਐਸਪੀ ਸਿੰਘ ਓਬਰਾਏ ਵਰਗੇ ਜਿਹੜੇ ਆ ਨਾ, ਉਹ ਵੀ ਸਾਡੇ ਕੋਲ ਇੱਥੇ ਆ ਕੇ 25 ਬੱਚੇ ਉਹਨਾਂ ਨੇ ਸਪਾਂਸਰ ਕੀਤੇ ਹੋਏ ਆ। ਪਰ ਲੇਕਿਨ ਇਹ ਹੈ ਕਿ ਉਹਦੀ ਜੈਨੂਇਨਿਟੀ ਦੇਖਣੀ ਪੈਂਦੀ ਹੈ ਵੀ ਵਾਕਿਆ ਹੀ ਉਹ ਡਿਜ਼ਰਵ ਕਰਦਾ ਬੱਚਾ, ਕੋਈ ਵਾਕਿਆ ਉਹਦੇ ਕੋਲ ਕੋਈ ਇਨਕਮ ਸੋਰਸ ਨਹੀਂ ਹੈਗਾ, ਕੁਛ ਨਹੀਂ ਹੈਗਾ। ਸੋ ਮੇਰਾ ਖਿਆਲ ਆ ਕਿ 35% ਤੇ ਤੁਸੀਂ 36% ਤੇ ਉਹ ਕਰ ਦਿਓ ਜਿਹੜੀ ਸਾਡੀ ਪਾਪੂਲੇਸ਼ਨ ਐਸਸੀ, ਐਸਟੀ ਹੈ, ਐਸਟੀ ਤੇ ਨਹੀਂ, ਐਸਸੀ ਹੈਗੀ, ਸ਼ਡਿਊਲਡ ਕਾਸਟ ਹੈ, ਉਹ ਸਾਰੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਨਾਲ ਕਿਸੇ ਨੂੰ ਨਾ ਨਹੀਂ ਕੀਤੀ ਜਾਂਦੀ। ਹਾਲਾਂਕਿ ਕੋਈ ਸੰਸਥਾਵਾਂ ਹੈਗੀਆਂ ਨੇ ਕਿ ਉਹਨਾਂ ਨੇ ਬੰਦ ਕਰ ਦਿੱਤਾ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਵਿੱਚ, ਕਿਉਂਕਿ ਅੱਗੋਂ ਪੈਸਾ ਨਹੀਂ ਮਿਲਦਾ। ਲੇਕਿਨ ਦੁਆਬਾ ਗਰੁੱਪ ਆਫ ਕਾਲਜਸ ਨੇ ਉਹ ਸਕੀਮ ਬਿਲਕੁਲ ਜਾਰੀ ਰੱਖੀ ਆ। ਠੀਕ ਹੈ, ਬੱਚਾ ਡਿਜ਼ਰਵ ਕਰਦਾ, ਜੋ ਵੀ ਸਕੀਮ ਹੈਗੀ ਆ ਉਹਦੇ ਵਿੱਚ ਆਪਣੀ ਐਡਮਿਸ਼ਨ ਲੈਂਦਾ। ਸਾਨੂੰ ਪੈਸੇ ਮਿਲਣ ਨਾ ਮਿਲਣ, ਦੇਰ ਬਾਅਦ ਮਿਲਣ। ਸੋ ਇਸ ਕਰਕੇ ਇੱਕ ਤਾਂ ਉਹ 35-36% ਉਹ ਜਿਹੜਾ ਬੱਚਾ ਪੜ੍ਹ ਰਿਹਾ, ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਿਆ ਕਿ ਐਨਜੀਓਜ਼ ਕਈ ਜਿੱਦਾਂ ਐਸਪੀ ਸਿੰਘ ਓਬਰਾਏ ਵਰਗੇ ਆ ਜਾਂ ਇਸ ਤੋਂ ਇਲਾਵਾ ਹੋਰ ਵੀ ਹੈਗੇ। ਈਵਨ ਅਸੀਂ ਸਾਡਾ ਟਰਸਟ ਵੀ ਜਿਹੜਾ ਕੁਛ ਉਹਦੇ ਵਿੱਚ ਅਸੀਂ ਸਕਾਲਰਸ਼ਿਪਸ ਦਿੰਦੇ ਆ। ਸੋ ਉਹਦੇ ਮੁਤਾਬਕ ਮੈਂ ਕਿਹਾ 10-15% ਹੋ ਵੀ, ਉਹ 50% ਅਸੀਂ ਕਹਿ ਸਕਦੇ ਹਾਂ ਕਿ ਬੱਚਾ ਜਿਹੜਾ ਸਾਡੇ ਕੋਲ ਉਹ ਸਕਾਲਰਸ਼ਿਪਸ ਦੇ ਉੱਤੇ। ਔਰ
5 ਇਅਰ ਕੋਰਸ ਹੈ, ਕਿਸ ਯੂਨੀਵਰਸਿਟੀ ਤੋਂ ਕਰਾ ਰਹੇ ਹੋ?
ਹਾਂਜੀ।
ਜਿਹੜਾ 5 ਇਅਰ ਕੋਰਸ ਕਰਾ ਰਹੇ ਹੋ, ਉਹ ਐਲਐਲਬੀ ਦਾ, ਉਹ ਕਿਸ ਯੂਨੀਵਰਸਿਟੀ?
ਫਾਈਵ ਪੰਜਾਬੀ ਯੂਨੀਵਰਸਿਟੀ ਨਾਲ ਅਫੀਲੀਏਟਡ। ਇਹਦੀ ਮੈਂ ਉਹ ਕਲੀਅਰ ਕਰ ਦਿਆਂ, ਅੱਜ ਦਾ ਜਿਹੜਾ ਵਿਸ਼ਾ ਸੀਗਾ, ਉਹ ਸੀਗਾ ਮੇਨ ਸਾਡਾ ਇਹੀ ਜਿਹੜਾ ਲਾਅ ਕੋਰਸ ਜਿਹੜਾ ਸਾਡਾ ਐਲਐਲਬੀ, ਬੀਐਲਐਲਬੀ ਜਾਂ ਆਪਾਂ ਜਿਹੜੀ ਇੰਟੀਗ੍ਰੇਟਡ ਐਲਐਲਬੀ 5 ਸਾਲ ਵਾਲੀ ਜਿਹੜੀ ਹੈ, ਉਹਦੇ ਵਿੱਚ ਇਹਦੀ ਸਭ ਤੋਂ ਪਹਿਲਾਂ ਤਾਂ ਐਨਓਸੀ ਪੰਜਾਬ ਗਵਰਨਮੈਂਟ ਦੀ ਹੈ, ਹਾਂਜੀ, ਹਾਇਰ ਐਜੂਕੇਸ਼ਨ ਤੋਂ। ਉਸ ਤੋਂ ਬਾਅਦ ਇਹਦੀ ਅਫੀਲੀਏਸ਼ਨ ਹੈਗੀ ਹੈ ਪੰਜਾਬੀ ਯੂਨੀਵਰਸਿਟੀ ਦੇ ਨਾਲ। ਲੇਕਿਨ ਸਭ ਤੋਂ important Bar Council of India the biggest check ਜਿਹੜਾ, ਪਤਾ ਨਹੀਂ ਕਿੰਨੀਆਂ ਕੁ ਇਹਦੀਆਂ ਇੰਸਪੈਕਸ਼ਨਸ ਹੋਈਆਂ ਹੋਣਗੀਆਂ, ਔਰ ਉਹਨਾਂ ਤੋਂ ਬਾਅਦ ਜਿਹੜਾ Bar Council of India, BIS, Bar Council of India, BCI, Bar Council of India ਦਾ ਜਿਹੜੀ ਅਪਰੂਵਲ ਹੈ, ਉਹ ਬਹੁਤ ਸਟ੍ਰਿਕਟ ਆ। ਸੋ ਇਸ ਕਰਕੇ ਉਹ ਸਾਰਾ ਸਾਡਾ ਸੈਗਮੈਂਟ ਜਿਹੜਾ ਤਿਆਰ ਹੈ ਉੱਥੇ, ਜਿਸ ਤਰ੍ਹਾਂ ਆਪਾਂ ਉੱਥੇ ਜੇ ਤੁਸੀਂ ਵਿਜ਼ਿਟ ਵੀ ਕਰਨਾ ਹੋ ਤੇ ਉੱਧਰ ਕਰਵਾ ਦਿਓ ਬੇਸ਼ੱਕ, ਹਨਾ, ਉਹ ਦੋਨੇ ਪਾਸੇ ਉਹਨਾਂ ਨੂੰ ਸ਼ਾਇਦ ਦੇਖ ਵੀ ਲੈਣਗੇ ਤੁਸੀਂ, ਉਹ ਜੋ ਬਣਿਆ ਸਿਸਟਮ, ਬਾਰ ਸਿਸਟਮ ਜੀ ਉਹ ਸਾਰਾ ਕੁਝ। ਸੋ ਇਹ ਪੰਜਾਬੀ ਯੂਨੀਵਰਸਿਟੀ ਨਾਲ ਅਫੀਲੀਏਟਡ ਹੈ। ਹੋਰ ਕੋਈ ਬੀਏ ਤੋਂ ਬਾਅਦ ਤੇ ਉਹ ਵੀ ਸੋ ਪੰਜਾਬੀ ਯੂਨੀਵਰਸਿਟੀ ਨਾਲ ਅਫੀਲੀਏਟਡ। ਹਾਂ, ਉਹ ਤੇ ਸਿਸਟਮ ਤੇ ਸਾਰਾ। ਔਰ ਇਹਦੀ ਜਿਹੜੀ ਸੈਂਟਰਲਾਈਜ਼ਡ ਕਾਉਂਸਲਿੰਗ ਹੁੰਦੀ ਹੈ, ਉਹ ਐਸ ਡਿਫਰੈਂਟ, ਕਦੀ ਪੰਜਾਬ ਯੂਨੀਵਰਸਿਟੀ ਕਰਦੀ ਹੈ, ਕਦੀ ਪੰਜਾਬੀ ਕਰਦੀ ਹੈ, ਕਦੀ ਗੁਰੂ ਨਾਨਕ ਯੂਨੀਵਰਸਿਟੀ ਕਰਦੀ ਹੈ। ਇਸ ਸਾਲ ਜੀਐਨਡੀਯੂ ਅੰਮ੍ਰਿਤਸਰ ਉਹ ਕਰ ਰਹੇ ਆ।